ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਏ ਸੁਨੰਦੜੀ ਮੇਰਾ ਤਨ ਮਨ ਮੌਲਾ, ਨਾਮ ਜਪੰਦੜੀ ਲਾਲੀ, ਪੰਦ ਜੁਲੰਦੜੀ ਮੇਰਾ ਅੰਦਰ ਠੰਡਾ, ਗੁਰ ਦਰਸ਼ਨ ਦੇਖ ਨਿਹਾਲੀ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਜੁੜ ਬੈਠੇ ਗੁਰੂ ਸਵਾਰੀ ਸਤਸੰਗੀ ਜਨੋ, ਚੱਲ ਰਹੀ ਪਾਵਨ ਬਾਣੀ ਦੀ ਲੜੀਵਾਰ ਵਿਚਾਰ ਦੇ ਤਹਿਤ ਪਾਵਨ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀਆਂ ਚੌਥੀ ਅਸ਼ਟਪਦੀ ਦੀ ਵਿਚਾਰ ਕਰਦਿਆਂ ਹੋਇਆਂ ਪੰਜ ਪੌੜੀਆਂ ਜਿਹੜੀਆਂ ਪੂਰੀਆਂ ਹੋ ਗਈਆਂ ਸੀ। 6 ਨੰਬਰ ਪੌੜੀ ਦੀ ਵਿਚਾਰ ਜਿਹੜੀ ਉਹ ਸ਼ੁਰੂ ਕਰਨੀ ਹੈ। ਸੁਨ ਅੰਧਾ ਕੈਸੇ ਮਾਰਗ ਪਾਵੈ, ਕਰਗੈ ਲਹਿ ਓੜ ਨਿਭਾਵੈ। ਇੱਥੋਂ ਆਪਾਂ ਜਿਹੜੀ ਇਹ ਵਿਚਾਰ ਸ਼ੁਰੂ ਕਰਨੀ ਹੈ। ਚੌਥੀ ਅਸ਼ਟਪਦੀ ਦੀ 6 ਨੰਬਰ ਪੌੜੀ ਜਿਹੜੀ ਉੱਥੋਂ ਸ਼ੁਰੂ ਕਰਨੀ ਹੈ ਜੀ। ਆਓ ਫਤਿਹ ਦੀ ਸਾਂਝ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਣ ਅੰਧਾ ਕੈਸੇ ਮਾਰਗ ਪਾਵੈ, ਕਰਗੈ ਲੇਹੁ ਓੜ ਨਿਭਾਵੈ। ਕਹਾਂ ਬੁਝਾਰਤ ਬੂਝੈ ਡੌਰਾ, ਨਿਸ ਕਹੀਐ ਤਉ ਸਮਝੈ ਭੌਰਾ। ਕਹਾਂ ਬਿਸਨ ਪਦ ਗਾਵੈ ਗੁੰਗ, ਜਤਨ ਕਰੈ ਤੋ ਭੀ ਸੁਰ ਭੰਗ। ਕਹਾਂ ਪਿੰਗਲ ਪਰਬਤ ਪਰ ਭਵਨ, ਨਹੀਂ ਹੋਤ ਊਹਾ ਉਸ ਗਵਨ। ਕਰਤਾਰ ਕਰਣਾ ਮੈਂ ਦੀਨ ਬੇਨਤੀ ਕਰੈ, ਨਾਨਕ ਤੁਮਰੀ ਕਿਰਪਾ ਤਰੈ। ਇਹਦੇ ਵਿੱਚ ਕਹਾਂ ਪਿੰਗੁਲ ਪਰਬਤ ਪਰ ਭਵਨ, ਸੁਨ ਅੰਧਾ ਕੈਸੇ ਮਾਰਗ ਪਾਵੈ।
ਬਖਸ਼ਿਸ਼ ਕੀਤੀ। ਪਾਤਸ਼ਾਹ ਜੀ ਕਹਿੰਦੇ ਕੋਈ ਨੇਤਰਹੀਣ ਇਨਸਾਨ ਹੋਵੇ ਤੇ ਉਹਨੂੰ ਰਾਹ ਦੱਸ ਦਿਓ, ਉਹ ਵਿਚਾਰਾ ਕਿੱਥੇ ਜਾਏਗਾ? ਨੇਤਰਹੀਣ ਇਨਸਾਨ ਨੂੰ ਰਾਹ ਦੱਸ ਕੇ ਉਹ ਕਿੱਧਰ ਜਾਏਗਾ? ਜਿਹਨੂੰ ਅੱਖਾਂ ਨੇ ਉਹਨੂੰ ਦੱਸਿਆ ਜਾਵੇ ਤਾਂ ਗੱਲ ਵੀ ਬਣਦੀ ਹੈ, ਫਿਰ ਉਹਦਾ ਕਿੱਦਾਂ ਰਾਹ ਉਹਨੂੰ ਦੱਸਿਆ ਜਾਏਗਾ? ਪਾਤਸ਼ਾਹ ਜੀ ਕਰ ਗਏ ਲੇਹ ਓੜ ਨਿਭਾਵੇ, ਜੇ ਉਹਦੀ ਬਾਂਹ ਫੜ ਕੇ ਉਹਨੂੰ ਦੱਸ ਦਿਓ, ਨਾਲ ਲੈ ਜਾਓ, ਫਿਰ ਤੇ ਪਤਾ ਲੱਗ ਜਾਏਗਾ, ਨਹੀਂ ਤੇ ਅੰਨੇ ਬੰਦੇ ਨੂੰ ਕੀ ਪਤਾ ਵਿਚਾਰੇ ਨੂੰ। ਅੱਗੇ ਜੀ ਕਹਾਂ ਬੁਝਾਰਤ ਬੂਝੈ ਡੋਰਾ। ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ। ਸਤਿਗੁਰੂ ਕਹਿੰਦੇ ਜੇ ਕੋਈ ਬੋਲਾ, ਡੋਲੇ ਦਾ, ਡੋਰਾ ਦਾ ਅਰਥ ਹੈ ਬੋਲਾ, ਜੇ ਕੋਈ ਬੋਲਾ ਬੰਦਾ ਹੋਵੇ ਤੇ ਬੁਝਾਰਤ ਦਾ ਅਰਥ ਹੈ ਸੈਣਤਾਂ ਦੇ ਨਾਲ, ਅੱਖਾਂ ਦੇ ਇਸ਼ਾਰੇ ਦੇ ਨਾਲ ਉਹਨੂੰ ਦੱਸ ਦਿਓ, ਗੱਲ ਕਰਨ ਦਾ ਯਤਨ ਕਰੋ, ਉਹਨੂੰ ਵਿਚਾਰਿਆਂ ਨੂੰ ਕੀ ਪਤਾ ਲੱਗੇਗਾ। ਨਿਸ ਕਹੀਐ ਤਉ ਸਮਝੈ ਭੌਰਾ। ਉਹਨੂੰ ਇਸ਼ਾਰਿਆਂ ਦੇ ਨਾਲ ਦੱਸੋ ਤੇ ਕਈ ਵਾਰ ਉਹਨੂੰ ਗੱਲ ਕਰ ਰਹੇ ਆ ਰਾਤ ਦੀ ਤੇ ਉਹ ਦਿਨ ਦੀ ਸਮਝ ਜਾਂਦਾ। ਉਹਨੂੰ ਕਹਿ ਰਹੇ ਆ ਰਾਤ ਹੈ ਤੇ ਉਹ ਸਮਝ ਲੈਂਦਾ ਦਿਨ ਹੈ। ਨਿਸ ਕਹੀਐ, ਨਿਸ ਕਹਿੰਦੇ ਰਾਤ ਨੂੰ, ਭੌਰਾ ਕਹਿੰਦੇ ਦਿਨ ਨੂੰ। ਵੀ ਉਹਨੂੰ ਰਾਤ ਦੀ ਗੱਲ ਦੱਸ ਰਹੇ ਆ ਤੇ ਉਹ ਕਈ ਵਾਰ ਦਿਨ ਸਮਝ ਲੈਂਦਾ। ਅੱਗੇ ਜੀ ਕਹਾਂ ਬਿਸਨ ਪਦ ਗਾਵੇ ਗੁੰਗ। ਬਿਸਨ ਪਦ ਕੋਈ ਗਾਣ ਦੀ ਸ਼ੈਲੀ ਹੈ, ਉਹਦਾ ਇੱਥੇ ਜ਼ਿਕਰ ਕੀਤਾ ਵੀ ਗੂੰਗਾ ਬੰਦਾ ਜਿਹੜਾ ਬੋਲ ਨਹੀਂ ਪਾਉਂਦਾ, ਉਹ ਵਿਚਾਰਾ ਕਿੱਦਾਂ ਬਿਸਨ ਪਦ ਗਾ ਲਏਗਾ, ਕਿੱਦਾਂ ਕੋਈ ਗੱਲ ਗਾ ਲਏਗਾ, ਸੰਗੀਤ ਦੀ ਗੱਲ ਕਰ ਲਏਗਾ। ਯਤਨ ਕਰੈ ਤੋ ਵੀ ਸੁਰ ਭੰਗ, ਸਰ ਭੰਗ ਨਹੀਂ ਹੈ ਜੀ, ਸੁਰ ਭੰਗ। ਜੇ ਉਹ ਕੋਈ ਯਤਨ ਵੀ ਕਰੇ ਗੂੰਗਾ ਬੰਦਾ ਗਾਣ ਦੀ ਤਾਂ ਸੁਰ 'ਚ ਥੋੜੀ ਗਾ ਲਏਗਾ, ਸੁਰ ਦੇ ਨੇੜੇ ਵੀ ਨਹੀਂ ਜਾ ਸਕਦਾ ਵਿਚਾਰਾ। ਕਹਾਂ ਪਿੰਗੁਲ ਪਰਬਤ ਪਰ ਭਵਨ। ਕੋਈ ਪਿੰਗਲਾ ਹੋਵੇ ਵਿਚਾਰਾ ਤੇ ਕਿਵੇਂ ਉਹ ਪਰਬਤ ਪਾਰ ਕਰ ਸਕਦਾ? ਨਹੀਂ ਹੋਤ ਉਹਾਂ ਉਸ ਗਵਨ। ਉਹ ਵਿਚਾਰਾ ਉਸ ਜਗ੍ਹਾ ਤੇ ਨਹੀਂ ਪਹੁੰਚ ਸਕਦਾ, ਪਰਬਤ ਨੂੰ ਪਾਰ ਨਹੀਂ ਕਰ ਸਕਦਾ। ਪਾਤਸ਼ਾਹ ਜੀ ਨੇ ਬੇਨਤੀ ਕੀਤੀ, ਸਤਿਗੁਰੂ ਕਰਤਾਰ ਕਰੁਣਾ ਮੈਂ ਦੀਨ ਬੇਨਤੀ ਕਰੈ। ਪਾਤਸ਼ਾਹ ਜੀ, ਐ ਦਇਆ ਦੇ ਘਰ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਜੀ, ਮੈਂ ਤੁਹਾਡੇ ਚਰਨਾਂ ਦੇ ਵਿੱਚ ਇਹ ਬੇਨਤੀ ਕਰ ਰਿਹਾ, ਅਰਜ਼ੋਈ ਕਰ ਰਿਹਾ ਵੀ ਜੇ ਤੁਹਾਡੀ ਕਿਰਪਾ ਹੋ ਜਾਏ, ਜੇ ਤੁਹਾਡੀ ਬਖਸ਼ਿਸ਼ ਹੋ ਜਾਏ ਤੇ ਇਹ ਜਿਹੜੇ ਉੱਪਰ ਗੱਲਾਂ ਕੀਤੀਆਂ ਹੋਈਆਂ ਨੇ ਨਾ, ਇਹ ਵੀ ਹੱਲ ਹੋ ਸਕਦਾ ਹੈ। ਜੇ ਤੁਹਾਡੀ ਬਖਸ਼ਿਸ਼ ਹੈ ਤੇ ਇਹ ਸਾਰਾ ਕੁਝ ਹੋ ਸਕਦਾ ਹੈ। ਅਸੀਂ ਹੁਣ ਇਹ ਜਿਹੜੀ ਗੱਲ ਚੱਲ ਰਹੀ ਹੈ, ਜਿਹਦੇ ਇਹਦੇ ਭਾਵ ਅਰਥ ਵਾਲੇ ਪਾਸੇ ਜਾਈਏ ਨਾ, ਤੇ ਸਾਰੀ ਗੱਲ ਸਾਡੀ ਚੱਲ ਰਹੀ ਹੈ। ਅਸੀਂ ਹੀ ਸੁਰਤ ਦੇ ਤੌਰ ਤੇ ਅੰਨੇ ਹਾਂ, ਅਸੀਂ ਹੀ ਸੁਰਤ ਦੇ ਤੌਰ ਤੇ ਬੋਲੇ ਹਾਂ, ਅਸੀਂ ਹੀ ਸੁਰਤ ਦੇ ਤੌਰ ਤੇ ਪਿੰਗਲੇ ਹਾਂ।
ਜੇ ਆਪਾਂ ਭਾਵ ਅਰਥ ਵਾਲੇ ਪਾਸੇ ਗਏ ਤੇ ਆਪਣੀ ਜਿਹੜੀ ਉਹ ਗੱਲ ਰਹਿ ਜਾਣੀ ਹੈ। ਹੁਣ ਇਹਦੀ ਜਿਹੜੇ ਦੂਜੀ ਪੰਕਤੀ ਜਿਹੜੀ ਅਰਥ ਹੈ ਨਾ, ਉਹ ਵੀ ਥੋੜਾ ਜਿਹਾ ਆਪਾਂ ਸਮਝ ਲਈਏ। ਆਖਰੀ ਪੰਕਤੀ ਜਿਹੜਾ ਵਿਸ਼ਰਾਮ ਹੈ ਨਾ, ਕਈ ਵਾਰ ਇਹਦਾ ਵਿਸ਼ਰਾਮ ਇਦਾਂ ਵੀ ਲੱਗਦਾ ਤੇ ਉਹ ਗਲਤ ਨਹੀਂ ਹੈ। ਜਿਹੜਾ ਕਰਣਾ ਮੈਂ ਲਿਖਿਆ ਹੋਇਆ ਨਾ, ਤੇ ਆਪਾਂ ਜਿਹੜਾ ਪਹਿਲਾਂ ਵਿਸ਼ਰਾਮ ਲਾਇਆ ਉਹ ਹੈ ਕਰਤਾਰ ਕਰਣਾ ਮੈਂ ਦੀਨ ਬੇਨਤੀ ਕਰੈ। ਪ੍ਰੋਫੈਸਰ ਸਾਹਿਬ ਸਿੰਘ ਨੇ ਜਦੋਂ ਇਹਦੇ ਅਰਥ ਕੀਤੇ ਆ ਤੇ ਕਰਣਾ ਮੈਂ ਇਕੱਠਾ ਕੀਤਾ, ਤੇ ਕਰਣਾ ਮੈਂ ਦਾ ਅਰਥ ਕੀਤਾ ਦਇਆ ਦਾ ਘਰ, ਕਰੁਣਾ ਦਾ ਘਰ। ਤੇ ਜੇ ਇਹਦਾ ਪਾਠ ਇਦਾਂ ਵੀ ਕੀਤਾ ਜਾ ਰਿਹਾ ਕਰਤਾਰ ਕਰਣਾ ਮੈਂ ਦੀਨ ਬੇਨਤੀ ਕਰੈ, ਤੇ ਉਹਨੂੰ ਵੀ ਗਲਤ ਨਹੀਂ ਕਿਹਾ ਜਾ ਸਕਦਾ। ਹੁਣ ਉਹਦਾ ਕਿਉਂਕਿ ਅਰਥਾਂ ਦੇ ਵਿੱਚ ਅੰਤਰ ਹੈ, ਇਸ ਹਾਲਤ ਦੇ ਵਿੱਚ ਇਹ ਕਰਤਾਰ ਕਰੁਣਾ ਮੈਂ ਦਾ ਅਰਥ ਹੈ ਤਰਸ ਵਾਲਾ, ਕਰੁਣਾ ਦਾ ਘਰ। ਉਹ ਇਹਨੂੰ ਜੇ ਆਪਾਂ ਇਦਾਂ ਪੜ੍ਹ ਲਈਏ, ਕਰਤਾਰ ਕਰੁਣਾ ਮੈਂ ਦੀਨ ਬੇਨਤੀ ਕਰੇ, ਵੀ ਦੀਨ ਤੇਰੇ ਚਰਨਾਂ ਦੇ ਵਿੱਚ ਬੇਨਤੀ ਕਰ ਰਿਹਾ ਹੈ ਕਿ ਨਾਨਕ ਤੁਮਰੀ ਕਿਰਪਾ ਤਰੈ, ਜੇ ਤੁਹਾਡੀ ਕਿਰਪਾ ਹੋ ਜਾਏ, ਤੁਹਾਡੀ ਬਖਸ਼ਿਸ਼ ਹੋ ਜਾਏ ਤੇ ਪਾਰ ਹੋ ਸਕਦੇ ਆ। ਹੁਣ ਅਗਲੀ ਜਿਹੜੀ ਪੌੜੀ ਹੈ ਜੀ, ਸਾਡੀ ਹਾਲਤ ਕੀ ਹੈ? ਜਦੋਂ ਦੋਵਾਂ ਨੂੰ ਵੇਖੀਏ ਤੇ ਫਿਰ ਗੱਲ ਚੱਲ ਰਹੀ ਹੈ ਵੀ ਇਹ ਕਿਸੇ ਬਾਹਰ ਦੀ ਗੱਲ ਨਹੀਂ ਹੈ, ਸਾਡੀ ਗੱਲ ਚੱਲ ਰਹੀ ਹੈ। ਸੰਗ ਸਹਾਈ ਸੋ ਆਵੈ ਨਾ ਚੀਤ, ਜੋ ਬੈਰਾਈ ਤਾ ਸਿਉ ਪ੍ਰੀਤ। ਬਲੁਆ ਕੇ ਗ੍ਰਹਿ ਭੀਤਰ ਬਸੈ, ਆਨੰਦ ਕੇਲ ਮਾਇਆ ਰੰਗ ਰਸੈ। ਦ੍ਰਿੜ ਕਰ ਮਾਨੈ ਮਨਹਿ ਪ੍ਰਤੀਤ, ਕਾਲ ਨ ਆਵੈ ਮੂੜੈ ਚੀਤ। ਬੈਰ ਵਿਰੋਧ ਕਾਮ ਕ੍ਰੋਧ ਮੋਹ,
ਵੈਰ ਵਿਰੋਧ ਕਾਮ ਕ੍ਰੋਧ ਮੋਹ,
ਝੂਠ ਵਿਕਾਰ ਮਹਾ ਲੋਭ ਧਰੋਹ।
ਝੂਠ ਵਿਕਾਰ ਮਹਾ ਲੋਭ
ਇਆਹੂੰ ਜੁਗਤ ਬਿਹਾਨੇ ਕਈ ਜਨਮ,
ਇਆਹੂ ਜੁਗਤ ਬਿਹਾਨੇ ਕਈ ਜਨਮ।
ਨਾਨਕ ਰਾਖ ਲੇਹੁ ਆਪਨ ਕਰ ਕਰਮ।
ਨਾਨਕ ਰਾਖ ਲੇਹੁ ਆਪਨ ਕਰ ਕਰਮ।
ਸੰਗ ਸਹਾਈ ਸੋ ਆਵੈ ਨਾ ਚੀਤ। ਇਸ ਬੰਦੇ ਦੀ ਹਾਲਤ ਇਹ ਹੈ, ਜਿਹੜਾ ਰੱਬ ਨੇੜੇ ਹੈ ਨਾ, ਉਹ ਇਹਨੂੰ ਚੇਤੇ ਨਹੀਂ ਆਉਂਦਾ, ਉਸ ਰੱਬ ਨੂੰ ਚੇਤੇ ਕਰਨ ਦੇ ਵਾਸਤੇ ਤਿਆਰ ਨਹੀਂ ਹੈ। ਜੋ ਬੈਰਾਈ, ਜੋ ਇਹਦੇ ਦੁਸ਼ਮਣ ਹੈ, ਤਾਸਿਉ ਪ੍ਰੀਤ, ਉਹਨਾਂ ਦੇ ਨਾਲ ਪਿਆਰ ਪਾ ਕੇ ਬੈਠਾ ਜਿਹੜੇ ਇਹਦੇ ਦੁਸ਼ਮਣ ਆ। ਅੱਗੇ ਹੈ ਜੀ ਬਲੂਆ ਕੇ ਗ੍ਰਹਿ ਭੀਤਰ ਵਸੈ। ਬਲੂਆ ਇਹਨੂੰ ਬਾਲੂ ਵੀ ਕਿਹਾ, ਬਾਲੂ ਦਾ ਅਰਥ ਰੇਤ।
ਮਹਾਰਾਜ ਕਹਿੰਦੇ ਇਹਦਾ ਜਿਹੜਾ ਵਾਸਾ ਹੈ ਨਾ, ਉਹ ਰੇਤ ਦੇ ਘਰ ਦੇ ਵਿੱਚ ਹੈ। ਰੇਤ ਦਾ ਘਰ, ਇਹ ਉਦਾਹਰਣ ਬਾਣੀ ਦੇ ਵਿੱਚ ਬੜੀ ਵਾਰ ਆਉਂਦੀ ਹੈ, ਰੇਤ ਦੀ ਕੰਧ, ਕਾਚੀ ਭੀਤ ਜਿਹਨੂੰ ਬਾਣੀ ਨੇ ਕਿਹਾ। ਹੁਣ ਜਿਹੜੀ ਰੇਤ ਦੀ ਕੰਧ ਹੈ ਨਾ, ਪੁਰਾਤਨ ਸਮਿਆਂ ਦੇ ਵਿੱਚ ਜਿੱਥੇ ਅੱਜ ਵੀ ਕਈ ਥਾਵਾਂ ਤੇ ਨੇ ਜਿੱਥੇ ਕੱਚੇ ਘਰ ਬਣਾਏ ਜਾਂਦੇ ਆ, ਉਹ ਜਿਹੜੀ ਰੇਤ ਦੀ ਕੰਧ ਹੈ ਨਾ, ਉਹ ਹਵਾ ਦੇ ਜਦੋਂ ਹਵਾ ਚੱਲਦੀ ਹੈ ਨਾ, ਉਹ ਰੇਤ ਸੁੱਕਦੀ ਹੈ ਤੇ ਖੁਰਦੀ ਹੈ, ਉਹ ਆਪਣੇ ਆਪ ਹੀ ਢਹਿ ਜਾਂਦੀ ਹੈ। ਜੇ ਉਹਦੀ ਲਿਪਾ ਪੋਤੀ ਨਾ ਕੀਤੀ ਜਾਵੇ ਤੇ ਹਵਾ ਚੱਲੇਗੀ, ਥੋੜ੍ਹੀ ਥੋੜ੍ਹੀ ਕਰਕੇ ਰੇਤ ਝੜਦੀ ਰਹੇਗੀ ਤੇ ਉਹ ਕਮਜ਼ੋਰ ਹੁੰਦੀ ਜਾਂਦੀ। ਤੇ ਸਾਡੇ ਸਰੀਰ ਨੂੰ ਮਹਾਰਾਜ ਨੇ ਇਦਾਂ ਕਿਹਾ ਵੀ ਹਵਾ ਚੱਲ ਰਹੀ ਹੈ ਤੇ ਇੱਕ ਇੱਕ ਸਵਾਸ ਕਰਕੇ ਜਿਹੜੀ ਰੇਤ ਦੀ ਕੰਧ ਹੈ ਨਾ, ਉਹ ਝੜਦੀ ਜਾ ਰਹੀ ਹੈ ਤੇ ਕਮਜ਼ੋਰ ਹੁੰਦੀ ਜਾ ਰਹੀ ਹੈ। ਉਹਨੂੰ ਪਾਤਸ਼ਾਹ ਜੀ ਨੇ ਕਿਹਾ, ਬਲੂਆ ਕੇ ਗ੍ਰਹਿ ਭੀਤਰ ਵਸੈ। ਜਿੱਥੇ ਤੇਰਾ ਵਾਸ ਹੈ, ਜਿਸ ਸਰੀਰ ਨੂੰ ਤੂੰ ਅਮਰ ਸਮਝ ਕੇ ਬੈਠਾ ਨਾ, ਇਹ ਰੇਤ ਦੀ ਕੰਧ ਹੈ, ਰੇਤ ਦਾ ਘਰ ਹੈ। ਪਰ ਕਰ ਕੀ ਰਿਹਾ? ਆਨੰਦ ਕੇਲ ਮਾਇਆ ਰੰਗ ਰਸੈ। ਤੈਨੂੰ ਇਹ ਨਹੀਂ ਪਤਾ ਵੀ ਉਮਰ ਘਟ ਰਹੀ ਹੈ, ਤੂੰ ਮਾਇਆ ਦੇ ਰਸ ਦੇ ਵਿੱਚ ਜੁੜ ਕੇ ਆਨੰਦ ਕਰ ਰਿਹਾ ਬਸ। ਦ੍ਰਿੜ ਕਰ ਮਾਨੈ ਮਨੈ ਪ੍ਰਤੀਤ। ਮਨ ਦੇ ਵਿੱਚ ਤੇਰੇ ਇਹ ਗੱਲ ਨਹੀਂ ਆ ਰਹੀ ਵੀ ਤੂੰ ਮਰਨਾ ਵੀ ਹੈ, ਇਹ ਜੋ ਵੀ ਤੂੰ ਕੁਝ ਦੇਖ ਰਿਹਾ ਤੇਰੇ ਹੱਥ ਦੇ ਵਿੱਚੋਂ ਜਾਣਾ ਵੀ ਹੈ। ਨਹੀਂ, ਤੂੰ ਤੇ ਪੱਕਾ ਕਰਕੇ ਬੈਠਾ, ਕਾਲ ਨਾ ਆਵੈ ਮੂੜੇ ਚੀਤ। ਮੂਰਖ ਬੰਦੇ ਨੂੰ ਕਾਲ ਚੇਤੇ ਨਹੀਂ ਆ ਰਿਹਾ, ਮੌਤ ਚੇਤੇ ਨਹੀਂ ਆ ਰਹੀ। ਅੱਗੇ ਹੈ ਜੀ, ਬੈਰ ਵਿਰੋਧ ਕਾਮ ਕ੍ਰੋਧ ਮੋਹ। ਬੈਰ ਦੇ ਵਿੱਚ, ਵਿਰੋਧ ਦੇ ਵਿੱਚ, ਕਾਮ ਕ੍ਰੋਧ ਮੋਹ ਦੇ ਵਿੱਚ, ਝੂਠ ਦੇ ਵਿੱਚ, ਵਿਕਾਰ ਦੇ ਵਿੱਚ, ਲੋਭ ਦੇ ਵਿੱਚ, ਧਰੋਹ ਠੱਗੀ। ਧਰੋਹ ਦਾ ਅਰਥ ਹੈ ਠੱਗੀ, ਬੇਈਮਾਨੀ। ਹੁਣ ਇਹ ਤਿੰਨ ਪੰਕਤੀਆਂ ਦਾ ਅਰਥ ਇਕੱਠਿਆਂ ਦਾ ਹੋਏਗਾ ਜੀ। ਬੈਰ ਵਿਰੋਧ ਕਾਮ ਕ੍ਰੋਧ ਮੋਹ ਝੂਠ ਵਿਕਾਰ ਮਹਾ ਲੋਭ ਧਰੋਹ, ਇਹਾਉ ਜੁਗਤ ਬਿਹਾਨੇ ਕਈ ਜਨਮ। ਇਹ ਜੁਗਤ, ਇਹਨਾਂ ਦੇ ਵਿੱਚ ਲੱਗ ਕੇ ਤੂੰ ਕਿੰਨੇ ਜਨਮ ਬਤੀਤ ਕਰ ਦਿੱਤੇ। ਜਿਹੜੀਆਂ ਗੱਲਾਂ ਪਹਿਲੀਆਂ ਦੋ ਪੰਕਤੀਆਂ ਦੇ ਵਿੱਚ ਕੀਤੀਆਂ ਨਾ, ਉਹਦਾ ਉਹਨਾਂ ਦੇ ਵੱਲ ਮਹਾਰਾਜ ਨੇ ਇਸ਼ਾਰਾ ਕੀਤਾ, ਇਆਉ ਜੁਗਤ ਬਿਹਾਨੇ ਕਈ ਜਨਮ, ਇਹਨਾਂ ਦੇ ਵਿੱਚ ਫਸ ਕੇ ਤੂੰ ਕਿੰਨੇ ਜਨਮ ਬਤੀਤ ਕਰ ਦਿੱਤੇ ਨੇ। ਨਾਨਕ ਰਾਖ ਲੇਹੋ ਆਪਨ ਕਰ ਕਰਮ। ਸਤਿਗੁਰੂ ਜੀ ਤੁਸੀਂ ਕਿਰਪਾ ਕਰਕੇ, ਬਖਸ਼ਿਸ਼ ਕਰਕੇ ਨਾਨਕ ਨੂੰ ਆਪਣੀ ਬਖਸ਼ਿਸ਼ ਕਰਕੇ, ਰਹਿਮਤ ਕਰਕੇ ਰੱਖ ਲਓ। ਤੁਸੀਂ ਬਖਸ਼ਿਸ਼ ਕਰੋਗੇ, ਕਰਮ ਦਾ ਅਰਥ ਇੱਥੇ ਹੈ ਮਿਹਰ, ਆਪਣੀ ਬਖਸ਼ਿਸ਼ ਕਰਕੇ ਤੁਸੀਂ ਮੈਨੂੰ ਰੱਖ ਲਓ। ਹੁਣ ਅਖੀਰ ਦੀ ਜਿਹੜੀ ਇਹਦੀ ਪੌੜੀ ਉਹ ਅਰਦਾਸ ਰੂਪ ਦੇ ਵਿੱਚ। ਪਹਿਲਾਂ ਸਾਰੀ ਪੌੜੀ ਦੇ ਵਿੱਚ ਆਪਣੀ ਹਾਲਤ ਬਿਆਨ ਕੀਤੀ, ਮਹਾਰਾਜ ਅਸੀਂ ਇੱਦਾਂ ਦੇ ਹਾਂ। ਇਹ ਇੱਕ ਇਨਸਾਨ ਦੀ ਸੱਚਾਈ ਹੈ। ਅਖੀਰ ਦੇ ਵਿੱਚ ਮਹਾਰਾਜ ਨੇ ਫਿਰ ਉਹ ਬੋਲ ਦਰਜ ਕੀਤੇ ਵੀ ਸਤਿਗੁਰੂ ਤੇਰੇ ਚਰਨਾਂ 'ਚ ਇਹ ਅਰਦਾਸ ਹੈ। ਉਹ ਕੀ ਹੈ, ਉਹਦਾ ਆਪਾਂ ਪਾਠ ਕਰ ਲਈਏ। ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ।
ਸਭ ਤੇਰੀ ਰਾਸ।
ਤੁਮ ਮਾਤ ਪਿਤਾ ਹਮ ਬਾਰਿਕ ਤੇਰੇ।
ਮਾਤ ਪਿਤਾ ਹਮ ਬਾਰਿਕ ਤੇਰੇ।
ਤੁਮਰੀ ਕਿਰਪਾ ਮਹਿ ਸੂਖ ਘਨੇਰੇ।
ਕਿਰਪਾ ਮਹਿ ਸੂਖ ਘਨੇਰੇ।
ਕੋਇ ਨ ਜਾਣੈ ਤੁਮਰਾ ਅੰਤ।
ਕੋਇ ਨ ਜਾਣੈ ਤੁਮਰਾ ਅੰਤ।
ਊਚੇ ਤੇ ਊਚਾ ਭਗਵੰਤ।
ਊਚੇ ਤੇ ਊਚਾ ਭਗਵੰਤ।
ਹੁਣ ਦੇਖੋ, ਸਾਡੇ ਸਾਹਮਣੇ ਅਸੀਂ ਸਾਰੇ ਨੇ ਪਾਠ ਊਚੇ ਤੇ ਉੱਚਾ ਪੜ੍ਹਿਆ, ਪਰ ਬੜੀ ਵਾਰ ਇਹਦਾ ਪਾਠ ਅਸੀਂ ਉੱਚੇ ਸੇ ਉੱਚਾ ਹੀ ਕਰਦੇ ਆ ਰਹੇ ਹਾਂ। ਉਹਦਾ ਕਾਰਨ ਕੀ? ਉਹ ਪਿਛਲੇ ਦੀਵਾਨਾਂ 'ਚ ਮੈਂ ਦੱਸਿਆ ਵੀ ਅਸੀਂ ਇਹ ਪੰਕਤੀ, ਇਹ ਪੌੜੀ ਸੁਣ ਸੁਣ ਕੇ ਯਾਦ ਕੀਤੀ ਹੋਈ ਹੈ। ਊਚੇ ਤੇ ਊਚਾ ਭਗਵੰਤ, ਸਗਲ ਸਮਗਰੀ ਤੁਮਰੈ ਸੂਤਰ ਧਾਰੀ।
ਤੁਮਰੈ ਸੂਤਰ ਧਾਰੀ।
ਤੁਮ ਤੇ ਹੋਏ ਸੋ ਆਗਿਆਕਾਰੀ।
ਆਗਿਆਕਾਰੀ।
ਤੁਮਰੀ ਗਤ ਮਿਤ ਤੁਮ ਹੀ ਜਾਨੀ। ਨਾਨਕ ਦਾਸ ਸਦਾ ਕੁਰਬਾਨੀ।
ਦਾਸ ਸਦਾ ਕੁਰਬਾਨੀ।
ਸਾਹਿਬ ਨੇ ਬਖਸ਼ਿਸ਼ ਕੀਤੀ, ਤੂੰ ਠਾਕੁਰ ਤੁਮ ਪੈ ਅਰਦਾਸ, ਤੂੰ ਸਾਡਾ ਮਾਲਕ ਹੈ, ਸਾਡੇ ਜੀਵਾਂ ਦੀ ਤੇਰੇ ਚਰਨਾਂ ਦੇ ਵਿੱਚ ਅਰਜ਼ੋਈ ਹੈ। ਜੀਉ ਪਿੰਡ ਸਭ ਤੇਰੀ ਰਾਸ, ਇਹ ਸਰੀਰ, ਇਹਦੇ ਵਿੱਚ ਚੱਲਣ ਵਾਲੇ ਸਵਾਸ ਸਾਰੇ ਤੇਰੇ ਹੀ ਦਿੱਤੇ ਹੋਏ ਨੇ, ਤੇਰੀ ਦਿੱਤੀ ਹੋਈ ਬਖਸ਼ਿਸ਼ ਹੈ, ਪੂੰਜੀ ਹੈ। ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਤੂੰ ਸਾਡਾ ਮਾਤਾ ਪਿਤਾ ਹੈ, ਅਸੀਂ ਤੇਰੇ ਬੱਚੇ ਹਾਂ। ਤੁਮਰੀ ਕਿਰਪਾ ਮਹਿ ਸੂਖ ਘਨੇਰੇ, ਸਤਿਗੁਰੂ ਤੇਰੀ ਮਿਹਰ ਦੇ ਵਿੱਚ ਬੜੇ ਸੁੱਖ ਵਸਦੇ ਹਨ। ਕੋਏ ਨਾ ਜਾਣੈ ਤੁਮਰਾ ਅੰਤ। ਇਹਨੂੰ ਕੋਈ ਨਹੀਂ ਪੜ੍ਹਨਾ। ਕੋਈ ਤਾਂ ਹੁੰਦਾ ਜੇ ਈੜੀ ਨੂੰ ਬਿਹਾਰੀ ਲੱਗੀ ਹੁੰਦੀ। ਕੋਈ ਨਾ ਜਾਣੈ ਨਹੀਂ ਹੈ, ਕੋਏ ਨਾ ਜਾਣੈ ਤੁਮਰਾ ਅੰਤ। ਰੱਬ ਜੀ ਤੇਰਾ ਅੰਤ ਕੋਈ ਨਹੀਂ ਪਾ ਸਕਿਆ। ਕਿਉਂ? ਉੱਚੇ ਤੇ ਉੱਚਾ ਭਗਵੰਤ, ਰੱਬ ਜੀ ਤੁਸੀਂ ਉੱਚੇ ਤੋਂ ਵੀ ਉੱਚੇ ਹੋ। ਸਗਲ ਸਮਗਰੀ ਤੁਮਰੈ ਸੂਤਰ ਧਾਰੀ। ਸੂਤਰ ਕਹਿੰਦੇ ਆ ਧਾਗੇ ਨੂੰ। ਇੱਕ ਹੋਰ ਪਾਵਨ ਬਾਣੀ ਦੀ ਪੰਕਤੀ ਆਉਂਦੀ ਹੈ ਜਿੱਥੇ ਮਹਾਰਾਜ ਕਹਿੰਦੇ ਜਿਹੜੀ ਸਾਰੀ ਧਰਤੀ ਹੈ, ਸਾਰੀ ਖਲਕਤ ਹੈ ਨਾ, ਤੂੰ ਸਾਰੇ ਨੂੰ ਇੱਕੋ ਧਾਗੇ ਦੇ ਵਿੱਚ ਪਰੋ ਕੇ ਰੱਖਿਆ। ਉਹ ਭਗਤ ਬਾਣੀ ਦੇ ਵਿੱਚ ਮੇਰੇ ਖਿਆਲ ਨਾਲ ਸ਼ਬਦ ਆਉਂਦਾ, ਏਕੈ ਸੂਤ ਪਰੋਏ ਮਣੀਐ।
ਇੱਕੋ ਸੂਤਰ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਮੋਤੀ ਪਰੋ ਕੇ ਰੱਖ ਦਿੱਤੇ। ਮੋਤੀ ਪਹਿਲਾਂ ਵੱਖਰੇ ਹੋ ਸਕਦੇ ਆ, ਪਰ ਜਦੋਂ ਇੱਕੋ ਸੂਤਰ ਦੇ ਵਿੱਚ ਪਰੋਏ ਗਏ ਨਾ, ਫਿਰ ਉਹ ਮਾਲਾ ਬਣ ਗਏ। ਉਸੇ ਤਰੀਕੇ ਦੇ ਨਾਲ ਕਿਸੇ ਦੀ ਜ਼ਾਤ, ਮਜ਼ਹਬ, ਰੰਗ ਵੱਖਰਾ ਹੋ ਸਕਦਾ ਹੈ, ਪਰ ਸਾਰਿਆਂ ਦੇ ਵਿੱਚ ਜਿਹੜਾ ਧਾਗਾ ਹੈ ਉਹ ਪਰੋਇਆ ਹੋਇਆ ਰੱਬ। ਜੇ ਉਹ ਵੱਖਰਾ ਹੋਇਆ ਤੇ ਫਿਰ ਉਹ ਮਾਲਾ ਦਾ ਰੂਪ ਨਹੀਂ ਰਹਿ ਜਾਂਦਾ। ਇਹਨੂੰ ਪਾਤਸ਼ਾਹ ਜੀ ਨੇ ਕਿਹਾ, ਸਗਲ ਸਮਗਰੀ ਤੁਮਰੈ ਸੂਤਰ ਧਾਰੀ। ਜਿਹੜੀ ਸਾਰੀ ਸਮਗਰੀ ਹੈ ਜੋ ਅਸੀਂ ਦੇਖ ਰਹੇ ਹਾਂ ਰੱਬ ਜੀ, ਤੇਰੇ ਹੁਕਮ ਰੂਪੀ ਧਾਗੇ ਦੇ ਵਿੱਚ ਪਰੋਈ ਹੋਈ ਹੈ। ਤੂੰ ਸਾਰਿਆਂ ਦੇ ਵਿੱਚ ਹੈ। ਉਸ ਮਾਲਾ ਨੂੰ ਹੀ ਕੁਦਰਤ ਕਿਹਾ, ਉਸ ਮਾਲਾ ਨੂੰ ਹੀ ਦੁਨੀਆ ਕਿਹਾ, ਉਸ ਮਾਲਾ ਨੂੰ ਹੀ ਖਲਕਤ ਕਿਹਾ। ਸਾਰਿਆਂ ਦੇ ਵਿੱਚ ਉਹ ਆਪ ਸਮਾਇਆ ਹੋਇਆ ਹੈ। ਤੁਮ ਤੇ ਹੋਏ ਸੋ ਆਗਿਆਕਾਰੀ। ਸਤਿਗੁਰੂ ਤੇਰੇ ਦੇ ਨਾਲ ਜੁੜਿਆ ਹੀ ਅਸਲ ਸ੍ਰਿਸ਼ਟੀ ਦੀ ਇਹ ਸਮਝ ਆਉਂਦੀ ਹੈ ਵੀ ਸਾਰੀ ਸ੍ਰਿਸ਼ਟੀ ਜਿਹੜੀ ਹੈ ਉਹ ਤੇਰੀ ਆਗਿਆ ਦੇ ਵਿੱਚ ਹੀ ਤੁਰ ਰਹੀ ਹੈ। ਤੁਮਰੀ ਗਤ ਮਿਤ ਤੁਮ ਹੀ ਜਾਣੀ। ਸਤਿਗੁਰੂ ਤੂੰ ਕਿੰਨਾ ਵੱਡਾ ਹੈ, ਕਿਹੋ ਜਿਹਾ ਹੈ, ਉਹ ਤੇ ਤੂੰ ਖੁਦ ਹੀ ਜਾਣਦਾ ਆਪਣੇ ਬਾਰੇ। ਨਾਨਕ ਦਾਸ ਸਦਾ ਕੁਰਬਾਨੀ। ਹੇ ਨਾਨਕ ਆਖ, ਮੈਂ ਸੇਵਕ ਤੇ ਤੇਤੋਂ ਕੁਰਬਾਨ ਜਾ ਸਕਦਾ, ਮੈਂ ਸੇਵਕ ਤੇ ਤੇਤੋਂ ਬਲਿਹਾਰ ਜਾ ਸਕਦਾ। ਇਹ ਸੀ ਜੀ ਚੌਥੀ ਅਸ਼ਟਪਦੀ। ਅਗਲੀ ਅਸ਼ਟਪਦੀ ਦੇ ਸ਼ਲੋਕ ਦਾ ਪਾਠ ਕਰੀਏ ਜੀ। ਸ਼ਲੋਕ। ਦੇਨਹਾਰ ਪ੍ਰਭ ਛੋਡ ਕੈ, ਲਾਗੈ ਆਨ ਸੁਆਏ। ਨਾਨਕ ਕਹੂੰ ਨਾ ਸੀਜਈ, ਬਿਨ ਨਾਵੈ ਪਤ ਜਾਏ। ਨੂੰ ਪੜ੍ਹਨਾ ਕਹੂੰ, ਕਦੇ ਵੀ ਨਹੀਂ, ਕਹੂੰ ਨਾ, ਕਦੇ ਵੀ ਨਹੀਂ। ਅਸ਼ਟਪਦੀ। 10 ਵਸਤੂ ਲੈ ਪਾਛੈ ਪਾਵੈ, ਏਕ ਬਸਤ ਕਾਰਨ ਬਿਖੋਟ ਗਵਾਵੈ। ਏਕ ਭੀ ਨਾ ਦੇ 10 ਭੀ ਹਿਰ ਲੇ, ਤੋ ਮੂੜਾ ਕਹੋ ਕਹਾ ਕਰੇ। ਜਿਸ ਠਾਕੁਰ ਸਿਉ ਨਾਹੀ ਚਾਰਾ, ਤਾ ਕੋ ਕੀਜੈ ਸਦ ਨਮਸਕਾਰਾ। ਜਾ ਕੈ ਮਨ ਲਾਗਾ ਪ੍ਰਭ ਮੀਠਾ, ਸਰਬ ਸੂਖ ਤਾਹੂ ਮਨ ਵੁਠਾ। ਜਿਸ ਜਨ ਆਪਣਾ ਹੁਕਮ ਮਨਾਇਆ, ਸਰਬ ਥੋਕ ਨਾਨਕ ਤਿਨ ਪਾਇਆ।
ਨਾਨਕ ਤਿਨ ਪਾਇਆ।
ਦੇਨਹਾਰ ਪ੍ਰਭ ਛੋਡ ਕੈ। ਇਹ ਬੰਦਾ ਕੀ ਕਰ ਰਿਹਾ, ਇਹ ਮਨੁੱਖ ਕੀ ਕਰ ਰਿਹਾ? ਸਾਰੀਆਂ ਵਸਤੂਆਂ ਜਿੰਨੇ ਦਿੱਤੀਆਂ ਉਸ ਰੱਬ ਨੂੰ ਛੱਡ ਕੇ ਲਾਗੈ ਆਨ ਸੁਆਏ, ਹੋਰ ਕਿਸੇ ਸਵਾਦ ਦੇ ਚੱਕਰ ਦੇ ਵਿੱਚ ਭੱਜਿਆ ਫਿਰਦਾ ਹੈ। ਪਾਤਸ਼ਾਹ ਜੀ ਕਹਿੰਦੇ ਕੀ ਹੋਏਗਾ ਜੇ ਬਾਕੀ ਸਵਾਦ ਦੇ ਪਿੱਛੇ ਭੱਜਿਆ ਰਹੇਗਾ ਨਾ? ਸਤਿਗੁਰੂ ਕਹਿੰਦੇ ਨਾਨਕ ਕਹੂੰ ਨਾ ਸੀਜਈ, ਹੇ ਨਾਨਕ ਤੈਨੂੰ ਕਦੇ ਵੀ ਕਾਮਯਾਬੀ ਪ੍ਰਾਪਤ ਨਹੀਂ ਹੋਏਗੀ। ਬਿਨ ਨਾਮੈ ਪਤ ਜਾਏ, ਰੱਬ ਨੂੰ ਵਿਸਾਰ ਕੇ ਤੇ ਇੱਜ਼ਤ ਹੀ ਖਰਾਬ ਹੋਏਗੀ, ਬਾਕੀ ਕੁਝ ਨਹੀਂ ਮਿਲੇਗਾ। ਇਹ ਸ਼ਲੋਕ ਸਾਡੇ ਸਾਹਮਣੇ ਹੈ ਤੇ ਹਾਲਾਤ ਵੇਖਿਓ। ਸੁਖਮਨੀ ਸਾਹਿਬ ਦਾ ਪਾਠ ਕਰਨ ਵਾਲੇ, ਪੜ੍ਹਨ ਵਾਲੇ ਨੂੰ ਇਸ ਗੱਲ ਦੀ ਸਮਝ ਹੋਣੀ ਚਾਹੀਦੀ ਹੈ ਵੀ ਅਸੀਂ ਮੰਗਣਾ ਹੈ ਤੇ ਕੇਵਲ ਇੱਕ ਰੱਬ ਤੋਂ ਮੰਗਣਾ ਹੈ, ਬਾਕੀ ਕਿਸੇ ਦੇ ਮੰਗਤੇ ਨਹੀਂ ਬਣਨਾ। ਜੋ ਕੁਝ ਹੈ ਸਾਡਾ ਤੇ ਇੱਕੋ ਹੀ ਦਾਤਾ ਆ। ਪਰ ਬੜੀ ਹੈਰਾਨੀ ਹੁੰਦੀ ਹੈ ਵੀ ਜਦੋਂ ਦੁਨੀਆ ਕਿਸੇ ਦੇ ਅੱਗੇ ਮੱਥਾ ਟੇਕ ਕੇ ਗੱਲ ਬਣਦੀ ਹੈ, ਪਰ ਪਾਠ ਕਰਨ ਵਾਲਾ, ਔਰ ਦੂਜੀ ਜਦੋਂ ਇੱਕ ਖਬਰ ਜਿਹੜੀ ਚੱਲ ਰਹੀ ਹੈ ਉਹ ਵੇਖੀ ਤੇ ਉਹ ਤੇ ਵੇਖ ਕੇ ਜ਼ਿਆਦਾ ਦਿਲ ਨੂੰ ਠੇਸ ਪਹੁੰਚਦੀ ਹੈ ਵੀ ਚਲੋ ਸੰਗਤ ਨੂੰ ਤੁਸੀਂ ਕਹਿ ਸਕਦੇ ਹੋ, ਜਦੋਂ ਇੱਕ ਪ੍ਰਚਾਰਕ ਜਿੰਨੇ ਲੋਕਾਂ ਨੂੰ ਵਿਆਖਿਆ ਕਰਕੇ ਦੱਸਣੀ, ਜਿਹਨੇ ਇੱਕ ਦਾ ਪਾਠ ਪੜ੍ਹਾਉਣਾ ਆ, ਉਹ ਕਿਸੇ ਸਾਧ ਦੇ ਗੋਡਿਆਂ ਦੇ ਵਿੱਚ ਜਾ ਕੇ ਮੱਥਾ ਟੇਕ ਕੇ ਕਹਿੰਦਾ ਤੁਹਾਡੀ ਕਿਰਪਾ ਦੇ ਨਾਲ ਸਾਰਾ ਕੁਝ ਮਿਲਿਆ। ਤੁਸੀਂ ਵੇਖ ਰਹੇ ਹੋਗੇ ਜੋ ਚੱਲ ਰਿਹਾ। ਇੱਕ ਪ੍ਰਚਾਰਕ, ਮੰਨਿਆ ਪਰਮੰਨਿਆ ਪ੍ਰਚਾਰਕ, ਇੱਕ ਸਾਧ ਜਿਹੜਾ ਬੜਾ ਚੱਲ ਰਿਹਾ, ਅਸੀਂ ਕਿਸੇ ਦੀ ਨਿਖੇਧੀ ਨਹੀਂ ਕਰਦੇ, ਉਹ ਵੰਡਦਾ ਹੋਏਗਾ ਸਭ ਕੁਝ, ਪਰ ਇੱਕ ਸਿੱਖ ਪ੍ਰਚਾਰਕ ਜਿਹੜਾ ਲੋਕਾਂ ਨੂੰ ਸਿੱਖ ਦੀ ਗੱਲ ਦੱਸ ਰਿਹਾ, ਉਧਰ ਸਾਰੀ ਦੁਨੀਆ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਹਾੜਾ ਮਨਾ ਰਹੀ ਹੈ, ਗੁਰੂ ਤੇਗ ਬਹਾਦਰ ਸਾਹਿਬ ਦੇ ਦਰ ਤੇ ਆ ਕੇ ਮੱਥੇ ਟੇਕ ਰਹੀ ਹੈ। ਉਹਨਾਂ ਦਿਨਾਂ ਦੇ ਵਿੱਚ ਉਹ ਸਾਧ ਦੇ ਗੋਡਿਆਂ ਦੇ ਵਿੱਚ ਜਾ ਕੇ ਮੱਥਾ ਟੇਕਦਾ। ਅਗਲੇ ਵੀ ਨਾ ਵੀਡੀਓ ਬਣਾ ਕੇ ਪਾਉਂਦੇ ਐ ਕਰਕੇ ਪੂਰੀ। ਬੰਦੇ ਤਾਂ ਬੜੇ ਜਾਂਦੇ ਆ, ਇਹ ਸਾਬਤ ਕਰਨਾ ਚਾਹੁੰਦੇ ਵੀ ਤੁਸੀਂ ਕਹਿੰਦੇ ਇੱਕ ਦੀ ਗੱਲ ਨਾ। ਬਾਣੀ ਦਾ ਇੱਕ ਫੈਸਲਾ, ਬਾਣੀ ਕਹਿੰਦੀ ਹਰ ਇੱਕੋ ਦਾਤਾ ਮੰਗੀਐ, ਹਰ ਇੱਕ ਧਿਆਈਐ। ਜੇ ਕੁਝ ਮੰਗਣਾ ਇੱਕ ਦਾਤੇ ਤੋਂ ਮੰਗੋ, ਇੱਕ ਨੂੰ ਧਿਆਓ, ਮਨ ਚਿੰਦਿਆ ਪਾਈਐ। ਜੇ ਇੱਕ ਦਾਤੇ ਨੂੰ ਮੰਗੋਗੇ, ਇੱਕ ਨੂੰ ਧਿਆਓਗੇ ਤੇ ਮਨ ਦੀ ਇੱਛਾ ਦਾ ਫਲ ਪ੍ਰਾਪਤ ਹੋਏਗਾ। ਜੇ ਦੂਜੇ ਪਾਸੋਂ ਮੰਗੀਐ ਤਾਂ ਲਾਜ ਮਰਾਈਐ। ਜੇ ਕਿਤੇ ਦੂਜੀ ਜਗ੍ਹਾ ਤੇ ਜਾ ਕੇ, ਮੈਂ ਨਹੀਂ ਕਹਿ ਰਿਹਾ, ਜੇ ਇਹ ਬੋਲ ਬਾਣੀ ਦੇ ਨੇ, ਬਾਣੀ ਇਹ ਗੱਲ ਕਹਿ ਰਹੀ, ਜੇ ਸਿੱਖਾ ਤੇਰੇ ਮਨ ਦੇ ਵਿੱਚ ਇਹ ਮਾੜੀ ਜਿਹੀ ਵੀ ਆਵੇ ਨਾ ਵੀ ਇੱਥੇ ਨਹੀਂ ਕੁਝ ਮਿਲਿਆ, ਦੂਜੀ ਜਗ੍ਹਾ ਤੇ ਜਾ ਕੇ ਮੰਗ ਲਾਂ, ਤੇ ਬਾਣੀ ਨੇ ਫੈਸਲਾ ਦਿੱਤਾ, ਜੇ ਤੇਰੇ ਮਨ ਦੇ ਵਿੱਚ ਇੱਛਾ ਆਈ ਵੀ ਮੈਂ ਦੂਜੀ ਜਗ੍ਹਾ ਤੇ ਜਾ ਕੇ ਮੰਗ ਲਾਂ, ਤੇ ਬਾਣੀ ਕਹਿੰਦੀ ਤੈਨੂੰ ਡੁੱਬ ਕੇ ਮਰ ਜਾਣਾ ਚਾਹੀਦਾ। ਜੇ ਦੂਜੇ ਪਾਸੋਂ ਮੰਗੀਐ ਤਾਂ ਲਾਜ ਮਰਾਈਐ, ਸ਼ਰਮ ਦੇ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ। ਤੇਰਾ ਗੁਰੂ ਤੇ ਤੈਨੂੰ ਸਭ ਕੁਝ ਦੇਣ ਵਾਲਾ।
ਜਿਸ ਗੁਰੂ ਦੇ ਨਾਂ ਤੇ ਅਸੀਂ ਘਰ ਭਰ ਲਿਆ, ਜਿਸ ਗੁਰੂ ਦੇ ਨਾਂ ਤੇ ਗੁਰੂ ਦੀ ਗੱਲ ਕਰ ਕਰਕੇ ਆਪਣਾ ਟੱਬਰ ਪਾਲ ਲਿਆ, ਉਸ ਗੁਰੂ ਦੇ ਚਰਨਾਂ ਦੇ ਵਿੱਚ ਬਹਿ ਕੇ ਇਹ ਗੱਲ ਕਵੇ ਵੀ ਤੇਰਾ ਦਿੱਤਾ ਸਭ ਕੁਝ ਤੇ ਸ਼ਾਬਾਸ਼ ਹੈ ਤੈਨੂੰ। ਪਰ ਗੱਲ ਇਹ ਹੈ ਵੀ ਖਾਧਾ ਸੰਗਤ ਦਾ ਤੇ ਕਿਸੇ ਬੂਬਣੇ ਸਾਧ ਦੇ ਗੋਡਿਆਂ ਦੇ ਜਾ ਕੇ ਕਹਿ ਦਿੱਤਾ ਤੇਰੀਆਂ ਦਾਤਾਂ ਨੇ। ਇਹ ਅਹਿਸਾਸ ਸਾਨੂੰ ਹੋਣਾ ਚਾਹੀਦਾ ਜੀ, ਜੀ ਸਭ ਕੁਝ ਦੇਣ ਵਾਲਾ ਸਾਡਾ ਗੁਰੂ ਹੈ ਤੇ ਅਸੀਂ ਉਸਤਤ ਵੀ ਉਹਦੀ ਕਰੀਏ। ਸਭ ਕੁਝ ਉਹਨੇ ਸਾਰਾ ਕੁਝ ਸਾਨੂੰ ਬਖਸ਼ਿਸ਼ ਕਰਨਾ। ਅੱਗੇ ਅਸ਼ਟਪਦੀ ਹੈ ਜੀ, 10 ਵਸਤੂ ਲੈ ਪਾਛੈ ਪਾਵੈ। ਇਹ ਕੀ ਕਰਦਾ ਬੰਦਾ? ਮਹਾਰਾਜ ਕਹਿੰਦੇ ਰੱਬ ਤੋਂ ਨਾ 10 ਚੀਜ਼ਾਂ ਲੈ ਲੈਂਦਾ ਤੇ ਲੈ ਕੇ ਸਾਂਭ ਲੈਂਦਾ। ਰੱਬ ਨੇ, ਮਹਾਰਾਜ ਨੇ ਇੱਕ ਉਦਾਹਰਣ ਦਿੱਤੀ, ਇਹ ਨਹੀਂ ਵੀ 10 ਹੀ ਦਿੱਤੀਆਂ, 10 ਵਸਤੂ ਲੈ ਪਾਛੈ ਪਾਵੈ। ਇਹਨੂੰ 10 ਵਸਤੂਆਂ ਮਿਲੀਆਂ ਤੇ 10 ਇਹਨੇ ਪਹਿਲਾਂ ਲੈ ਕੇ ਫਟਾਫਟ ਸਾਂਭ ਲਈਆਂ। ਇੱਕ ਇਹਨੇ ਕਿਸੇ ਹੋਰ ਕੋਲ ਵੇਖ ਲਈ ਜਿਹੜੀ ਇਹਦੇ ਕੋਲ ਨਹੀਂ ਹੈ, ਤੇ ਮਹਾਰਾਜ ਕਹਿੰਦੇ ਉਹਦੇ ਕਰਕੇ ਇਹਨੇ ਵਿਖੇੜਾ ਖੜਾ ਕਰਤਾ। ਏਕ ਵਸਤ ਕਾਰਨ ਵਿਖੋਟ ਗਵਾਵੈ। ਇਹਨੇ 10 ਨਹੀਂ ਗਿਣਾਈਆਂ ਵੀ ਇਹ ਮੇਰੇ ਕੋਲ ਹੈਗੀਆਂ, ਉਹ ਇਹਨੇ ਲੁਕੋ ਕੇ ਰੱਖ ਲਈਆਂ ਪਹਿਲਾਂ। ਆਮ ਤੌਰ ਤੇ ਕਈ ਵਾਰ ਨਾ, ਦੇਖੋ ਸੌਖੀ ਜਿਹੀ ਹੋਰ ਗੱਲ ਕਰਾਂ, ਕਈ ਵਾਰ ਨਾ ਸਾਡੇ ਘਰ ਦੇ ਵਿੱਚ ਜਿਹੜੇ ਬੱਚੇ ਸ਼ੈਤਾਨ ਹੁੰਦੇ ਆ ਨਾ, ਉਹ ਉਹਨਾਂ ਨੂੰ ਦੋਵੇਂ ਬੱਚਿਆਂ ਨੂੰ ਇੱਕੋ ਜਿਹਾ ਲਾ ਕੇ ਦਿਓ, ਆਪਣਾ ਉਹ ਲੁਕੋ ਦੇਣਗੇ ਤੇ ਦੂਜੇ ਦਾ ਕਹਿਣਗੇ ਇਹ ਚੀਜ਼ ਮੈਨੂੰ ਨਹੀਂ ਦਿੱਤੀ ਤੁਸੀਂ, ਤੇ ਇਸੇ ਕਰਕੇ ਇਸੇ ਗੱਲ ਤੇ ਰੋਣ ਲੱਗ ਪੈਂਦੇ ਹੋ। ਉਹ ਗੱਲ ਕੀਤੀ, 10 ਵਸਤੂ ਲੈ ਪਾਛੈ ਪਾਵੈ, ਏਕ ਵਸਤ ਕਾਰਨ ਵਿਖੋਟ ਗਵਾਵੈ। ਝਗੜਾ ਕਰ ਲਿਆ, ਗੁੱਸਾ ਹੋ ਗਿਆ, ਨਾਰਾਜ਼ ਹੋ ਗਿਆ ਵੀ ਮੈਨੂੰ ਇਹ ਚੀਜ਼ ਪ੍ਰਾਪਤ ਨਹੀਂ ਹੋਈ। ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ, ਭੋਲਿਆ ਇਹ ਗੱਲ ਚੇਤਾ ਰੱਖੀਂ ਕਿ ਏਕ ਭੀ ਨਾ ਦੇ 10 ਭੀ ਹਰ ਲੈ। ਉਹ ਜਿਹੜੀ ਮੰਗ ਰਹੇ ਆ ਉਹ ਵੀ ਨਹੀਂ ਦੇਗਾ ਤੇ ਜਿਹੜੀਆਂ 10 ਦਿੱਤੀਆਂ ਉਹਨੇ ਉਹ ਵੀ ਖੋਹ ਲੈਣੀਆਂ। ਤੋ ਮੂੜਾ ਕੋ ਕਹਾ ਕਰੇ, ਦੱਸ ਕੀ ਕਰ ਲਏਗਾ ਫਿਰ। ਇਹ ਉਹ ਬਾਣੀ ਹੈ ਜਿਹਦਾ ਪਾਠ ਅਸੀਂ ਉਦੋਂ ਕਰਦੇ ਹਾਂ, ਮਹਾਰਾਜ ਘਰ ਦੇ ਵਿੱਚ ਸੁੱਖ ਨਹੀਂ ਆ ਰਿਹਾ, ਇਹ ਚੀਜ਼ ਦੀ ਕਮੀ ਚੱਲ ਰਹੀ ਹੈ, ਇਹ ਚੀਜ਼ ਦੀ ਕਮੀ ਚੱਲ ਰਹੀ ਹੈ। ਉਦੋਂ ਗੁਰੂ ਅਰਜਨ ਸਾਹਿਬ ਇਹ ਕਹਿ ਰਹੇ ਆ ਵੀ ਤੈਨੂੰ ਇੰਨਾ ਦਿੱਤਾ ਉਹਦਾ ਸ਼ੁਕਰ ਨਹੀਂ ਕੀਤਾ ਤੂੰ ਕਦੇ, ਤੈਨੂੰ ਇੱਕ ਨਹੀਂ ਦਿੱਤੀ, ਤੂੰ ਕਹਿੰਦਾ ਵੀ ਇਹ ਚੀਜ਼ ਮੇਰੇ ਕੋਲ ਨਹੀਂ ਹੈ। ਤੇ ਉਦੋਂ ਗੁਰੂ ਅਰਜਨ ਸਾਹਿਬ ਸਿੱਖ ਨੂੰ ਕਹਿ ਰਹੇ ਆ ਵੀ ਜਿਹੜੀਆਂ 10 ਦਿੱਤੀਆਂ ਨਾ, ਜੇ ਉਹਨੇ ਉਹ ਵੀ ਖੋਹ ਲਈਆਂ ਤੇ ਤੂੰ ਕੁਝ ਨਹੀਂ ਕਰ ਸਕਦਾ। ਅਸੀਂ ਕੁਝ ਕਰ ਸਕਦੇ ਹਾਂ? ਜਿਹੜੀਆਂ ਰੱਬ ਨੇ ਦਾਤਾਂ ਦਿੱਤੀਆਂ ਉਹਨੂੰ ਇੱਕ ਪਲ ਨਹੀਂ ਲੱਗਣਾ ਸਭ ਕੁਝ ਖੋਹਣ ਲੱਗਿਆ। ਇੰਨਾ ਜਿਹਾ ਬਹਾਨਾ ਬਣਨਾ ਤੇ ਸਭ ਕੁਝ ਖਤਮ ਹੋ ਜਾਣਾ।
ਏਕ ਭੀ ਨਾ ਦੇ 10 ਭੀ ਹਿਰਲੇ, ਤੋ ਮੂੜਾ ਕਹੋ ਕਹਾ ਕਰੇ। ਮਹਾਰਾਜ ਕਹਿੰਦੇ ਫਿਰ ਕੀ ਕਰਨਾ ਚਾਹੀਦਾ? ਜਿਸ ਠਾਕੁਰ ਸਿਉ ਨਾਹੀ ਚਾਰਾ, ਜਿਹਦੇ ਅੱਗੇ ਕੋਈ ਚਾਰਾ ਨਹੀਂ ਨਾ ਚੱਲਦਾ, ਤਾਕੋ ਕੀਜੈ ਸਦ ਨਮਸਕਾਰਾ, ਉਹਨੂੰ ਤੇ ਨਮਸਕਾਰ ਕਰਿਆ ਕਰ, ਉਹਦਾ ਸ਼ੁਕਰ ਕਰਿਆ ਕਰ ਵੀ ਚਾਰਾ ਕੋਈ ਨਹੀਂ ਹੈ। ਦੇਖੋ ਜੋ ਉਹਨੇ ਦੇਣਾ ਨਾ, ਉਹਨੇ ਆਪਣੀ ਮਰਜ਼ੀ ਦੇ ਨਾਲ ਦੇਣਾ, ਤੇ ਜੋ ਉਹਨੇ ਲੈਣਾ ਹੈ ਆਪਣੀ ਮਰਜ਼ੀ ਦੇ ਨਾਲ ਲੈਣਾ। ਅਸੀਂ ਆਪਣੀ ਮਨ ਦੀ ਤਸੱਲੀ ਦੇ ਵਾਸਤੇ ਅਰਦਾਸ ਕਰ ਸਕਦੇ ਹਾਂ, ਪਰ ਅਰਦਾਸਾਂ ਦੇ ਨਾਲ ਕੁਝ ਰੁਕਦਾ ਨਹੀਂ ਹੁੰਦਾ। ਜੇ ਅਰਦਾਸਾਂ ਦੇ ਨਾਲ ਰੁਕਦਾ ਹੁੰਦਾ ਨਾ, ਤੇ ਦੁਨੀਆ ਦੇ ਵਿੱਚ ਕੋਈ ਨਾ ਮਰਦਾ। ਉਹਦੀ ਮਰਜ਼ੀ ਹੈ। ਇਹ ਤੇ ਬਸ ਇਹ ਹੀ ਹੈ ਵੀ ਉਹਦੀ ਰਜ਼ਾ ਦੇ ਵਿੱਚ ਰਹਿਣਾ ਸਿੱਖ ਲਈਏ। ਤਾਕੋ ਕੀਜੈ ਸਦ ਨਮਸਕਾਰਾ, ਜਾ ਕੈ ਮਨ ਲਾਗਾ ਪ੍ਰਭ ਮੀਠਾ। ਜਿਹਦੇ ਉੱਤੇ ਕਿਰਪਾ ਕਰਕੇ ਨਾ ਉਹ ਪ੍ਰਭੂ ਦਾ ਹੁਕਮ ਜਿਹਦੇ ਮਨ ਨੂੰ ਮਿੱਠਾ ਲੱਗਣ ਲੱਗ ਪਿਆ। ਸਰਬ ਸੁਖ ਤਾਹੂ ਮਨ ਵੁੱਠਾ, ਉਹਦੇ ਮਨ ਦੇ ਵਿੱਚ ਮੰਨ ਲਓ ਸਾਰੇ ਸੁੱਖ ਆ ਗਏ। ਜਿਹਨੂੰ ਉਹਦਾ ਹੁਕਮ, ਉਹਦਾ ਭਾਣਾ ਮਿੱਠਾ ਕਰਕੇ ਮੰਨਣ ਲੱਗ ਪਏ ਨਾ। ਦੇਖੋ ਗੁਰੂ ਗੋਬਿੰਦ ਸਿੰਘ ਸਾਹਿਬ ਪਿਤਾ ਮਹਾਰਾਜ ਜੀ ਜਿਹੜੇ ਦਿਨ ਚੱਲ ਰਹੇ ਨੇ, ਉਹਦੀ ਰਜ਼ਾ ਨੂੰ ਕਿਵੇਂ ਮੰਨਣਾ ਹੈ, ਇਹ ਦਿਨ ਸਾਡੇ ਸਾਹਮਣੇ ਉਦਾਹਰਣ ਦੇ ਤੌਰ ਤੇ ਖੜੇ ਨੇ ਵੀ ਇਵੇਂ ਰਜ਼ਾ ਨੂੰ ਮੰਨਿਆ ਜਾ ਸਕਦਾ ਹੈ। ਜਿਹੜੀ ਗੱਲ ਅੱਗੇ ਜਾ ਕੇ ਆਏਗੀ, ਜਿਸ ਕੀ ਵਸਤ ਤਿਸ ਆਗੇ ਰਾਖੈ, ਵੀ ਮੇਰਾ ਕੁਝ ਨਹੀਂ ਹੈ, ਜਿਹਦੀ ਵਸਤੂ ਸੀ ਉਹ ਲੈ ਗਿਆ। ਸਾਨੂੰ ਤੇ ਸਿਰਫ ਵਰਤਣ ਦੇ ਵਾਸਤੇ ਇਹ ਕੁਝ ਮਿਲ ਰਿਹਾ, ਅਸੀਂ ਉਹਦੇ ਸਾਹਮਣੇ ਕੋਈ ਗੁੱਸਾ ਗਿਲਾ ਨਹੀਂ ਕਰ ਸਕਦੇ। ਜਿਹੜੀ ਵੀ ਚੀਜ਼ ਸਾਡੇ ਕੋਲ ਹੈ ਸਾਨੂੰ ਸਿਰਫ ਵਰਤਣ ਦੇ ਵਾਸਤੇ ਮਿਲੀ ਹੈ। ਜਿਸ ਜਨ ਆਪਣਾ ਹੁਕਮ ਮਨਾਇਆ, ਜਿਹਨੂੰ ਉਹ ਕਿਰਪਾ ਕਰਕੇ ਆਪਣਾ ਹੁਕਮ ਮਨਵਾ ਦੇਵੇ, ਉਹਨੂੰ ਹੁਕਮ ਮੰਨਣ ਦੀ ਤਾਕਤ ਦੇ ਦੇਵੇ, ਤੂੰ ਹੁਕਮ ਮੰਨ ਲੈ। ਸਰਬ ਥੋਕ ਨਾਨਕ ਤਿਨ ਪਾਇਆ, ਉਹਨੂੰ ਤੇ ਸਾਰੇ ਸੁੱਖ ਮਹਾਰਾਜ ਕਹਿੰਦੇ ਥੋਕ ਦੇ ਵਿੱਚ ਪ੍ਰਾਪਤ ਹੋ ਗਏ ਸਾਰੇ ਸੁੱਖ। ਔਰ ਸਾਧ ਸੰਗਤ ਹੁਕਮ ਸਾਨੂੰ ਮੰਨਣਾ ਆਉਣਾ ਚਾਹੀਦਾ, ਭਾਣਾ ਮੰਨਣਾ ਚਾਹੀਦਾ। ਕਿਉਂ ਮੰਨਣਾ ਚਾਹੀਦਾ? ਕਿਉਂਕਿ ਸਾਡੇ ਕੋਲ ਦੂਜਾ ਕੋਈ ਰਾਹ ਹੀ ਨਹੀਂ ਹੈਗਾ। ਵੀ ਭਾਣਾ, ਮੈਂ ਪਿਛਲੇ ਦਿਨ ਵੀ ਇੱਕ ਗੱਲ ਸਾਂਝੀ ਕੀਤੀ ਸੀ, ਉਹ ਕਿਸੇ ਨੇ ਗੱਲ ਕੀਤੀ ਸੀ, ਕਹਿੰਦੇ ਜੀ ਤੁਸੀਂ ਕਹਿੰਦੇ ਹੋ ਵੀ ਘਰ ਦੇ ਵਿੱਚ ਮੌਤ ਹੋ ਗਈ, ਭਾਣਾ ਮੰਨੋ, ਕਿੱਦਾਂ ਮੰਨ ਲਈਏ? ਸਾਡੇ ਤੋਂ ਘਰ ਦੇ ਵਿੱਚ ਕਹਿੰਦੇ ਉਹਨਾਂ ਨੇ ਗੱਲ ਕੀਤੀ ਸੀ ਵੀ ਕਈ ਵਾਰ ਹੁੰਦਾ ਨਾ ਵੀ ਜਾਣ ਕੇ ਅਚਾਨਕ ਜੀ ਗੱਲ ਕਰਦੇ ਨੇ ਵੀ ਅਗਲੇ ਨੂੰ ਫਸਾ ਲੈਣਾ। ਕਹਿੰਦੇ ਤੁਸੀਂ ਭਾਣੇ ਦੀ ਗੱਲ ਕੀਤੀ, ਕਹਿੰਦੇ ਘਰ ਦੇ ਵਿੱਚ ਜਵਾਨ ਪੁੱਤਰ ਦੀ ਮੌਤ ਪਈ ਹੈ, ਲਾਸ਼ ਪਈ ਹੈ, ਤੇ ਪਿਤਾ ਨੂੰ ਕਹੋ ਭਾਣਾ ਮੰਨ, ਤੇ ਕਿੱਦਾਂ ਮੰਨ ਲੈ? ਮੈਂ ਕਿਹਾ ਨਾ ਮੰਨਣਾ, ਨਾ ਮੰਨੋ ਕੀ ਕਰ ਲਓਗੇ? ਜਿਉਂਦਾ ਕਰ ਲਓਗੇ ਨਾ ਮੰਨ ਕੇ? ਨਾ ਮੰਨੋ ਭਾਣਾ ਤੁਸੀਂ। ਜੇ ਭਾਣਾ ਤੁਸੀਂ ਨਹੀਂ ਮੰਨ ਰਹੇ ਤੇ ਦੂਜਾ ਕੋਈ ਤੁਹਾਡੇ ਕੋਲ ਆਪਸ਼ਨ ਹੈ ਕੋਈ ਵੀ ਹਾਂ ਅਸੀਂ ਭਾਣਾ ਨਹੀਂ ਮੰਨ ਰਹੇ, ਅਸੀਂ ਇਹਨੂੰ ਜਿਉਂਦਾ ਕਰ ਲਾਂਗੇ? ਨਹੀਂ ਕਰ ਸਕਦੇ।
ਉਹ ਮੰਨਣਾ ਹੀ ਪਏਗਾ। ਉਹਨੂੰ ਭਾਵੇਂ ਮਿੱਠਾ ਕਰਕੇ ਮੰਨ ਲਓ, ਉਹਨੂੰ ਭਾਵੇਂ ਉਹਦੀ ਅਰਦਾਸ ਕਰਕੇ ਮੰਨ ਲਓ, ਭਾਵੇਂ ਰੋ ਕੇ ਮੰਨ ਲਓ, ਮੰਨਣਾ ਤੇ ਪਏਗਾ। ਜਿਹੜੀ ਵਸਤੂ ਸਾਡੇ ਕੋਲ ਆਈ ਹੈ ਉਹਨੇ ਜਾਣਾ ਹੀ ਜਾਣਾ ਆ, ਇਹ ਸਵੀਕਾਰ ਅਸੀਂ ਪਹਿਲਾਂ ਹੀ ਕਰ ਲਈਏ। ਸਾਹਿਬ ਪਾਤਸ਼ਾਹ ਦੀ ਬਖਸ਼ਿਸ਼ ਕਰਨ। ਇਹ ਅਸੀਂ 5 ਨੰਬਰ ਅਸ਼ਟਪਦੀ ਦੀ ਪਹਿਲੀ ਪੌੜੀ ਦੀ ਵਿਚਾਰ ਕੀਤੀ ਹੈ ਜੀ। ਅਗਲੀ ਜਿਹੜੀ ਵਿਚਾਰ ਹੈ ਉਹ ਆਪਾਂ ਅਗਲੇ ਦੀਵਾਨਾਂ ਦੇ ਅੰਦਰ ਕਰਨ ਦਾ ਯਤਨ ਕਰਾਂਗੇ। ਕੱਲ੍ਹ ਦੇ ਦੀਵਾਨਾਂ ਦੇ ਵਿਚਾਰ ਕਰਾਂਗੇ, ਫਿਰ ਅਗਲੇ ਦੀਵਾਨਾਂ ਦੇ ਵਿੱਚ ਜਿਹੜੀ ਆਪਾਂ ਉਹ 24, 25, 26 3 ਤਰੀਕ ਦਾ ਸਫਰੇ ਸ਼ਹਾਦਤ ਦਾ ਜਿਹੜਾ ਪ੍ਰੋਗਰਾਮ ਸ਼ਾਮ ਦੇ ਦੀਵਾਨਾਂ ਦਾ ਰੱਖਿਆ ਗਿਆ, ਉਹ ਆਪਾਂ ਜਿਹੜਾ ਇਤਿਹਾਸ ਹੈ ਗੁਰੂ ਸਾਹਿਬਾਨ ਦਾ, ਉਹ ਆਪਾਂ ਸ਼ਾਮ ਦੇ ਦੀਵਾਨਾਂ ਦੇ ਅੰਦਰ 3 ਦਿਨ ਦੇ ਦੀਵਾਨ ਰੱਖੇ ਨੇ। ਆਸ ਹੈ ਆਪ ਜੀ ਖੁਦ ਵੀ ਹਾਜ਼ਰੀਆਂ ਭਰਿਓ, ਬਾਕੀ ਸੰਗਤ ਨੂੰ ਵੀ ਪ੍ਰੇਰ ਕੇ ਲੈ ਕੇ ਆਇਓ, ਤਾਂ ਜੋ ਆਪਾਂ ਗੁਰੂ ਸਾਹਿਬ ਦੇ ਇਸ ਲਾਸ਼ਾਨੀ ਇਤਿਹਾਸ ਦੇ ਨਾਲ ਜੁੜਨ ਦਾ ਯਤਨ ਕਰਾਂਗੇ। ਸਾਹਿਬ ਪਾਤਸ਼ਾਹ ਦੀ ਕਿਰਪਾ ਕਰਨ, ਬਖਸ਼ਿਸ਼ ਕਰਨ, ਭੁੱਲਾਂ ਗਲਤੀਆਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਰਾਮ ਕਲੀ।